Hello guys, most welcome my Meet boutique channel. ਅੱਜ ਮੈਂ ਤੁਹਾਡੇ ਨਾਲ ਇਸ ਡਰੈਸ ਦੀ, ਤੁਹਾਡੇ ਨਾਲ ਸਾਰੀ ਕੁੜਤੀ ਦੀ ਕਟਿੰਗ ਸ਼ੇਅਰ ਕਰਾਂਗੀ। ਤੇ ਹਾਂਜੀ ਦੋਸਤੋ, ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖੋ ਅਗਰ ਤੁਸੀਂ ਇਸ ਤਰ੍ਹਾਂ ਦੀ ਕੁੜਤੀ ਦੀ ਕਟਿੰਗ ਕਰਨਾ ਚਾਹੁੰਦੇ ਹੋ। ਤੇ ਹਾਂਜੀ, ਹੁਣ ਅਸੀਂ
ਤੇ ਹਾਂਜੀ ਦੋਸਤੋ, ਇਹ ਅਸੀਂ ਫੈਬਰਿਕ ਲੈ ਲਿਆ, 2.5 ਮੀਟਰ ਫੈਬਰਿਕ ਲਿਆ ਅਸੀਂ ਕੈਮਰਿਕ ਕਾਟਨ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਟ੍ਰਿਕਸ ਦੱਸਦੇ ਹਾਂ ਕਿਸ ਤਰ੍ਹਾਂ ਅਸੀਂ ਇਹਦੀ ਕਟਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਇਸ ਡਰੈਸ ਨੂੰ ਰੈਡੀ ਕਰ ਸਕਦੇ ਹੋ। ਤੇ ਹਾਂਜੀ ਦੋਸਤੋ, ਅਸੀਂ ਫੋਰ ਫੋਲਡ ਕਰ ਲਿਆ ਕੱਪੜੇ ਨੂੰ ਤੇ ਅਸੀਂ ਰੱਖ ਲਿਆ ਬੰਦ ਹਿੱਸਾ ਆਪਣੀ ਸਾਈਡ ਰੱਖਿਆ, ਖੁੱਲੀ ਸਾਈਡ ਅਸੀਂ ਬਾਹਰਲੀ ਸਾਈਡ ਕਰ ਲਿਆ। ਅਸੀਂ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਉੱਪਰ ਤੋਂ ਤੀਰਾ। ਤੀਰਾ ਅਸੀਂ, ਹਾਂਜੀ ਦੋਸਤੋ, ਇਹਦੇ ਵਿੱਚ ਸਾਡਾ 15 ਇੰਚ ਤੀਰਾ ਅਸੀਂ ਟੋਟਲ ਰੱਖਿਆ, 1 ਇੰਚ ਅਸੀਂ ਵੱਧ ਰੱਖਿਆ ਤਾਂ ਕਿ ਜੋ ਸਾਡਾ ਮਾਰਜਨ ਆ ਸਕੇ। 7 ਇੰਚ ਅਸੀਂ ਡਾਊਨ ਤੇ ਨਿਸ਼ਾਨ ਲਗਾਵਾਂਗੇ। ਹੁਣ ਥੋੜੀ ਜਿਹੀ ਮਾਰਕਿੰਗ ਇਹਦੀ ਲਾਈਟ ਹੈ ਤੇ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਰਹੇ ਹਾਂ। ਫਰੰਟ ਅਸੀਂ ਲਵਾਂਗੇ ਦੋਸਤੋ 6.5। ਹਾਂਜੀ ਦੋਸਤੋ, ਅਸੀਂ ਹੁਣ 6.5 ਤੇ ਮਾਰਕਿੰਗ ਕਰਾਂਗੇ। ਤੇ ਹਾਂਜੀ ਦੋਸਤੋ, ਇੱਕ ਅਸੀਂ ਇਸ ਤਰ੍ਹਾਂ ਬਣਾ ਲਿਆ ਹੈ ਬਾਕਸ। ਤੇ ਹੁਣ ਅਸੀਂ ਚੈਸਟ ਦਾ ਨਾਪ ਲਵਾਂਗੇ 18, ਅਸੀਂ ਚੌਥੇ ਭਾਗ ਦਾ ਲਵਾਂਗੇ 9 ਇੰਚ ਤੇ ਅਸੀਂ ਲਗਾਵਾਂਗੇ 9 ਇੰਚ ਤੇ ਨਿਸ਼ਾਨ। ਤੇ ਹਾਂਜੀ ਦੋਸਤੋ, ਇਸ ਤਰ੍ਹਾਂ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਇਸ ਕੁੜਤੀ ਦੀ ਕਟਿੰਗ ਕਰ ਸਕਦੇ ਹੋ। ਤੇ 2 ਇੰਚ ਦਾ ਅਸੀਂ ਮਾਰਜਨ ਲੈ ਲਿਆ ਤੇ ਅਸੀਂ ਦੇ ਦਾਂਗੇ ਹੁਣ ਗੁਲਾਈ ਦੇ ਦਾਂਗੇ। ਪਹਿਲਾਂ ਅਸੀਂ ਬੈਕ ਪੱਲੇ ਦੀ ਗੁਲਾਈ ਦੇਤੀ ਆ ਤੇ ਅਸੀਂ ਦੋਨੋਂ ਹੀ ਤੇ ਕਟਿੰਗ ਕਰਾਂਗੇ। ਅਸੀਂ ਇਹਦੇ ਵਿੱਚ ਫੋਰ ਫੋਲਡ ਕੀਤਾ ਆ। ਤੇ ਹਾਂਜੀ ਦੋਸਤੋ, ਤੁਸੀਂ ਅਗਰ ਅਲੱਗ-ਅਲੱਗ ਵੀ ਕਰ ਸਕਦੇ ਹੋ ਕਟਿੰਗ। ਤੇ ਹਾਂਜੀ ਦੋਸਤੋ, ਅਸੀਂ ਇਹਦੀ ਲੈਂਥ ਲਈ ਆ ਟੋਟਲ 34 ਇੰਚ ਤੇ ਤੁਸੀਂ ਆਪਣੀ ਹਾਈਟ ਦੇ ਅਕੋਰਡਿੰਗ ਲੈ ਸਕਦੇ ਹੋ ਕਿੰਨੀ ਤੁਸੀਂ ਇਹਦੀ ਲੈਂਥ ਲੈਣਾ ਚਾਹੁੰਦੇ ਹੋ। ਤੇ ਇਸ ਤਰ੍ਹਾਂ ਤੁਸੀਂ ਬਿਲਕੁਲ ਮਾਰਕਿੰਗ ਨੂੰ ਬਿਲਕੁਲ ਸਿੱਧਾ ਕਰ ਲੈਣਾ ਹੈ 34। ਤੇ ਹਾਂਜੀ ਦੋਸਤੋ, ਇਹ ਸਾਡੀ ਹੋ ਗਈ ਆ ਮਾਰਕਿੰਗ ਟੋਟਲ ਲੈਂਥ ਸ਼ਰਟ ਦੀ। ਤੇ ਹੁਣ ਅਸੀਂ ਲਵਾਂਗੇ ਦੋਸਤੋ ਕਮਰ ਦਾ ਨਿਸ਼ਾਨ। ਪਹਿਲਾਂ ਅਸੀਂ ਨੀਚੇ ਤੋਂ ਘੇਰ ਲੈ ਲਾਂਗੇ ਟੋਟਲ ਅਸੀਂ ਜਿੰਨਾ ਸਾਡਾ ਫੈਬਰਿਕ ਫੋਲਡ ਆ ਤੇ ਅਸੀਂ ਉਹ ਲੈ ਲਿਆ। ਤੇ ਅਸੀਂ ਇਹ ਲਗਾਵਾਂਗੇ ਹੁਣ ਕਮਰ ਦਾ ਨਿਸ਼ਾਨ। ਕਮਰ ਦੇ ਨਿਸ਼ਾਨ ਦੇ ਅਸੀਂ ਲਗਾ ਲਾਂਗੇ ਇੱਕ ਹਿੱਪ ਦਾ। ਤੇ ਹਾਂਜੀ ਦੋਸਤੋ, ਸਾਡੇ ਇਹ ਨਿਸ਼ਾਨ ਲੱਗ ਚੁੱਕੇ ਆ। ਅਸੀਂ ਹੁਣ ਤੁਹਾਨੂੰ ਇਹਦੇ ਵਿੱਚ ਦੱਸਦੇ ਹਾਂ, ਕਮਰ ਅਸੀਂ ਜਿਸ ਤਰ੍ਹਾਂ ਤੁਹਾਡਾ ਨਾਪ ਆ ਰਿਹਾ ਉਹਦੇ ਵਿੱਚੋਂ ਤੁਸੀਂ 1 ਇੰਚ ਵੱਧ ਲੈ ਸਕਦੇ ਹੋ। ਤੇ ਹਾਂਜੀ ਦੋਸਤੋ, ਸਾਡਾ ਕਮਰ ਦਾ ਨਾਪ ਹੈਗਾ 15, ਟੋਟਲ ਹੈਗੀ ਆ 30 ਤੇ ਅਸੀਂ ਲਵਾਂਗੇ 7.5 ਇੰਚ ਸਾਡਾ ਫੋਰਥ ਭਾਗ ਵਿੱਚ ਬਣਦਾ ਆ ਤੇ ਅਸੀਂ ਦੋਸਤੋ ਉਹ ਲੈ ਲਾਂਗੇ 1 ਇੰਚ ਅਸੀਂ ਐਕਸਟਰਾ ਲਵਾਂਗੇ। ਹਾਂਜੀ ਦੋਸਤੋ, ਹਿੱਪ ਸਾਡੀ ਹੈਗੀ 18, ਫੋਰਥ ਭਾਗ ਵਿੱਚ ਆਉਂਦੀ ਹੈ ਸਾਡੀ 9 ਤੇ ਅਸੀਂ ਇੱਥੋਂ ਲਵਾਂਗੇ 4 ਇੰਚ ਐਕਸਟਰਾ। ਤੇ ਹਾਂਜੀ ਦੋਸਤੋ, ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਕੁੜਤੀ ਦੇ। ਤੇ ਇਸ ਤਰ੍ਹਾਂ ਅਸੀਂ ਉੱਪਰ ਦੇ ਨਿਸ਼ਾਨ ਦੇ ਨਾਲ ਚੈਸਟ ਦੇ ਨਾਮ ਤੇ ਜਿਹੜਾ ਅਸੀਂ ਲਗਾਇਆ ਹੈ ਤੇ ਅਸੀਂ ਹਿੱਪ ਦੇ ਨਾਲ ਇਸ ਤਰ੍ਹਾਂ ਮੈਚ ਕਰ ਲਾਂਗੇ।
ਤੇ ਅਸੀਂ ਹੁਣ ਦੋਸਤੋ, ਜਿਹੜਾ ਅਸੀਂ ਨੀਚੇ ਟੋਟਲ ਅਸੀਂ ਲੈਂਥ ਲਈ ਸੀ, ਉਹਦੇ ਨਾਲ ਅਸੀਂ ਮੈਚ ਕਰ ਦਾਂਗੇ। ਤੇ ਹਾਂਜੀ ਦੋਸਤੋ, ਇਸ ਤਰ੍ਹਾਂ ਅਸੀਂ ਇਸ ਕੁੜਤੀ ਦੀ ਕਟਿੰਗ ਕਰ ਸਕਦੇ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਇਸ ਕੁੜਤੀ ਨੂੰ। ਹਾਂਜੀ ਦੋਸਤੋ, ਪਹਿਲਾਂ ਅਸੀਂ ਬੈਕ ਪੱਲੇ ਨੂੰ ਕੱਟ ਲਾਂਗੇ ਤੇ ਫਰੰਟ ਪੱਲੇ ਦੀ ਅਸੀਂ ਬਾਅਦ ਚ ਕਟਾਈ ਦੇ ਦਾਂਗੇ। ਹਾਂਜੀ ਦੋਸਤੋ, ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਟਾਈ ਕਰਦੇ ਸਮੇਂ ਕਿ ਜਿਹੜਾ ਜੇਕਰ ਤੁਸੀਂ ਚਾਰੋਂ ਪੱਲੇ ਇੱਕ ਸਾਰ ਕੱਟ ਰਹੇ ਹੋ ਤੇ ਇਹਦੇ ਵਿੱਚ ਤੁਸੀਂ ਬੈਕ ਪੱਲੇ ਦਾ, ਫਰੰਟ ਪੱਲੇ ਦਾ ਜ਼ਰੂਰ ਧਿਆਨ ਰੱਖਣਾ। ਤਾਂ ਕਈ ਵਾਰ ਕੀ ਹੁੰਦਾ ਹੈ ਕਿ ਮੋਢੇ ਦੀ ਸ਼ੇਪ ਜਿਹੜੀ ਅਸੀਂ ਦਿੰਨੇ ਆ ਆਰਮ ਹੋਲ ਦੀ, ਤੇ ਸਾਡੇ ਦੋਵੇਂ ਪੱਲੇ ਇੱਕੋ ਵਾਰ ਕੱਟੇ ਜਾਂਦੇ ਆ। ਤੇ ਇਸ ਚੀਜ਼ ਨੂੰ ਬਹੁਤ ਹੀ ਧਿਆਨ ਨਾਲ ਕਟਿੰਗ ਕਰਨਾ। ਪਹਿਲਾਂ ਅਸੀਂ ਬੈਕ ਕਰ ਲਾਂਗੇ, ਬਾਅਦ ਵਿੱਚ ਅਸੀਂ ਫਰੰਟ ਤੋਂ ਸ਼ੇਪ ਦੇ ਦਾਂਗੇ। ਹਾਂਜੀ ਦੋਸਤੋ, ਇਹ ਸਾਡੀ ਹੋ ਗਈ ਆ ਕੁੜਤੀ ਦੀ ਕਟਿੰਗ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਸਾਈਡ ਤੋਂ ਸਾਡਾ ਕਾਰਨਰ ਬਣ ਰਿਹਾ ਹੈ, ਅਸੀਂ ਉੱਥੋਂ 1-2 ਇੰਚ ਉੱਪਰ ਨੂੰ ਅਸੀਂ ਗੁਲਾਈ ਦੇਵਾਂਗੇ ਤੇ ਇਹਦੇ ਨਾਲ ਸਾਡੀ ਪੂਰੀ ਪ੍ਰੋਪਰ ਸ਼ੇਪ ਆਏਗੀ ਕੁੜਤੀ ਦੀ। ਤੇ ਇਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਅਸੀਂ ਇੱਥੋਂ ਅਸੀਂ ਥੋੜ੍ਹਾ ਥੋੜ੍ਹਾ ਲੈ ਲਾਂਗੇ ਕੱਪੜੇ ਨੂੰ, ਜ਼ੀਰੋ ਮਾਰਜਨ ਰੱਖਦੇ ਹੋਏ ਉੱਪਰ ਤੋਂ 2 ਇੰਚ ਦੀ ਅਸੀਂ ਕਾਟ ਦੇ ਦਾਂਗੇ ਸਾਈਡ ਤੋਂ। ਹਾਂਜੀ ਦੋਸਤੋ, ਇਹਦੇ ਨਾਲ ਤੁਹਾਡੀ ਬਹੁਤ ਵਧੀਆ ਕੁੜਤੀ ਦੀ ਸ਼ੇਪ ਆਏਗੀ ਤੇ ਪੂਰੀ ਰਾਊਂਡ ਸ਼ੇਪ 'ਚ ਆਏਗੀ। ਤੇ ਅਸੀਂ ਹੁਣ ਲਗਾਵਾਂਗੇ ਨਿਸ਼ਾਨ ਜਿਹੜੇ ਅਸੀਂ ਸੈਂਟਰ ਵਿੱਚ ਅਸੀਂ ਲਗਾਈ ਆ। ਫਰੰਟ ਪੱਲੇ ਨੂੰ ਅਸੀਂ ਅਲੱਗ ਕਰ ਲਾਂਗੇ, ਬੈਕ ਪੱਲੇ ਨੂੰ ਅਸੀਂ ਅਲੱਗ ਕਰ ਲਾਂਗੇ। ਤੇ ਹੁਣ ਅਸੀਂ ਪੂਰੀ ਸੈਂਟਰ ਦੇ ਵਿੱਚ ਕਰੀਜ਼ ਬਣੀ ਹੋਈ ਆ ਤੇ ਅਸੀਂ ਉਹਦੇ ਵਿੱਚ ਸਾਈਡ ਤੋਂ ਲਵਾਂਗੇ 4.5। ਹਾਂਜੀ ਦੋਸਤੋ, 4.5 ਇੰਚ ਤੇ ਨਿਸ਼ਾਨ ਅਸੀਂ ਲਗਾ ਕੇ ਤੁਹਾਨੂੰ ਅਸੀਂ ਦੱਸਦੇ ਹਾਂ। ਤੁਸੀਂ ਸੈਂਟਰ ਦੇ ਵਿੱਚ ਅਗਰ ਲੈਸ ਲਗਾਉਣਾ ਚਾਹੁੰਦੇ ਹੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਸਾਰਾ ਉਹਦੇ ਵਿੱਚ ਮਾਰਕਿੰਗ ਕਰਕੇ ਦੱਸਦੇ ਹਾਂ। ਤੇ ਇਸ ਤਰ੍ਹਾਂ ਤੁਸੀਂ ਪਹਿਲਾਂ ਹੀ ਨਿਸ਼ਾਨ ਦੇ ਕੇ ਫਿਰ ਤੁਸੀਂ ਲਗਾ ਸਕਦੇ ਹੋ ਲੈਸ। ਹਾਂਜੀ ਦੋਸਤੋ, ਇਹ ਅਸੀਂ ਹੁਣ ਦੇਤੀ ਆ ਫਰੰਟ ਪੱਲੇ ਨੂੰ ਕਟਾਈ ਦੇਤੀ ਆ ਆਰਮ ਹੋਲ ਨੂੰ, ਤੇ ਇਹ ਚੀਜ਼ ਸਾਡੀ ਹੋ ਗਈ ਹੈ ਸਾਰੀ। ਤੇ ਅਸੀਂ ਹੁਣ ਲਗਾਉਣੇ ਆ ਨਿਸ਼ਾਨ ਜਿਹੜਾ ਅਸੀਂ ਸਾਈਡ ਤੇ ਅਸੀਂ ਲੈਸ ਦੀ ਕਲੀ ਦੇਣੀ ਆ। ਹਾਂਜੀ ਦੋਸਤੋ, ਅਸੀਂ ਉੱਪਰ ਤੋਂ ਨਿਸ਼ਾਨ ਲਗਾਵਾਂਗੇ, ਅਸੀਂ 4 ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਅਸੀਂ ਸਾਰੀ ਹੀ ਕੁੜਤੀ ਦੇ ਸਾਰਾ ਹੀ 4 ਇੰਚ ਤੇ ਮਾਰਕਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਤੇ ਸਾਰੇ ਤੁਸੀਂ ਬਿਲਕੁਲ ਤੁਹਾਡੀ ਪੂਰੀ ਪਰਫੈਕਟ ਤਰ੍ਹਾਂ ਲੈਸ ਲੱਗੇ। ਤੇ ਹਾਂਜੀ ਦੋਸਤੋ, ਅਸੀਂ ਇਸ ਤਰ੍ਹਾਂ ਸਾਰੀ ਲੈਂਥ ਵਾਈਜ਼ ਕੁੜਤੀ ਨੂੰ ਦੇ ਦਾਂਗੇ ਨਿਸ਼ਾਨ। ਤੇ ਇਸ ਤਰ੍ਹਾਂ ਤੁਸੀਂ ਪਹਿਲਾਂ ਮਾਰਕਿੰਗ ਕਰ ਸਕਦੇ ਹੋ, ਫਿਰ ਤੁਸੀਂ ਇਸ ਦੇ ਉੱਪਰ ਲੈਸ ਲਗਾ ਸਕਦੇ ਹੋ। ਤੇ ਹਾਂਜੀ ਦੋਸਤੋ, ਲੈਸ ਲਗਾਉਣ ਦਾ ਅਸੀਂ ਤੁਹਾਨੂੰ ਵੀ ਤਰੀਕਾ ਦੱਸਾਂਗੇ, ਗੁੰਮ ਕਿਸ ਤਰ੍ਹਾਂ ਲਗਾਉਣੀ ਆ ਤੇ ਕਟਿੰਗ ਕਰਨ ਤੋਂ ਬਿਨਾਂ ਅਸੀਂ ਕਿੱਦਾਂ ਲੈਸ ਲਗਾ ਸਕਦੇ ਹਾਂ। ਹਾਂਜੀ ਦੋਸਤੋ, ਹੁਣ ਕਰਾਂਗੇ ਅਸੀਂ ਸਲੀਵ ਕਟਿੰਗ। ਸਲੀਵ ਲੈ ਲਾਂਗੇ ਅਸੀਂ, ਟੋਟਲ ਅਸੀਂ ਲਈ ਆ 15 ਇੰਚ। 15 ਇੰਚ ਅਸੀਂ ਤੇ ਇਸ ਤੇ ਲਗਾ ਲਾਂਗੇ ਨਿਸ਼ਾਨ।
ਹਾਂਜੀ ਦੋਸਤੋ, ਅਸੀਂ ਇਹਦਾ ਆਰਮ ਹੋਲ ਦੀ ਕਟਿੰਗ ਕਰਨੀ ਆ ਦੋਸਤੋ। 3 ਇੰਚ ਲਵਾਂਗੇ, ਪਹਿਲਾਂ ਅਸੀਂ ਨਿਸ਼ਾਨ ਲਗਾਵਾਂਗੇ ਤੇ ਇਸ ਲਾਈਨ ਨੂੰ ਅਸੀਂ ਸਿੱਧਾ ਕਰ ਲਾਂਗੇ। ਤੇ ਹਾਂਜੀ ਦੋਸਤੋ, ਉਸ ਅਸੀਂ ਲਵਾਂਗੇ 7.5 ਇੰਚ, 7.5 ਇੰਚ, 1.5 ਇੰਚ ਅਸੀਂ ਐਕਸਟਰਾ ਮਾਰਜਨ ਲੈ ਲਿਆ। ਇਸ ਤਰ੍ਹਾਂ ਅਸੀਂ ਗੁਲਾਈ ਦੇ ਦਾਂਗੇ ਆਰਮ ਹੋਲ ਦੀ। ਹਾਂਜੀ ਦੋਸਤੋ, ਹੁਣ ਅਸੀਂ ਕੀ ਕਰਾਂਗੇ, ਇਸ ਤਰ੍ਹਾਂ ਅਸੀਂ ਸ਼ੇਪ ਦੇ ਦਾਂਗੇ, ਪ੍ਰੋਪਰ ਕਟਿੰਗ ਕਰ ਦਾਂਗੇ ਅਸੀਂ। ਤੇ ਹੁਣ ਅਸੀਂ ਜਿਹੜੀ ਫਰੰਟ ਤੋਂ ਬਣਾਉਣੀ ਆ, ਥੋੜੀ ਜਿਹੀ ਅਸੀਂ ਲੂਜ਼ ਬਾਜੂ ਬਣਾਉਣੀ ਆ ਜਿਸ ਤਰ੍ਹਾਂ ਅਸੀਂ, ਤੇ ਅਸੀਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਅਸੀਂ ਇੱਥੋਂ ਅੱਗੋਂ ਫਰੰਟ ਮੋਰੀ ਰੱਖੀ ਆ 7.5 ਇੰਚ। ਹਾਂਜੀ, ਅਸੀਂ ਥੋੜੀ ਜਿਹੀ ਹਲਕੀ ਜਿਹੀ ਸ਼ੇਪ ਦੇਤੀ ਹੈ ਅੰਦਰ ਨੂੰ ਕਿ ਸਾਡੀ ਜਿਹੜੀ ਬਾਜੂ ਦੀ ਸਲੀਵ ਦਾ ਜਿਹੜਾ ਥੋੜਾ ਜਿਹਾ ਗੁਲਾਈ ਚ ਆ ਸਕੇ। ਤੇ ਅਸੀਂ ਹੁਣ ਕੀ ਕਰਾਂਗੇ, ਇਸ ਤਰ੍ਹਾਂ ਅਸੀਂ ਥੋੜੀ ਜਿਹੀ ਅੰਦਰ ਤੋਂ ਵੀ ਅਸੀਂ ਗੁਲਾਈ ਦੇਵਾਂਗੇ ਤੇ ਸਾਡੀ ਜਿਹੜੀ ਬਾਜੂ ਜਿਹੜੀ ਬਣਨੀ ਆ ਤੇ ਉਹ ਵਧੀਆ ਸਾਡੀ ਪੂਰੀ ਸ਼ੇਪ 'ਚ ਬਣੇ। ਤੇ ਹਾਂਜੀ ਦੋਸਤੋ, ਇਹ ਹੋ ਗਈ ਸਾਡੀ ਕੁੜਤੀ ਦੀ ਕਟਿੰਗ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
Thank you for watching.